Yeah. So Gloria.
ਕੋਈ ਨਵਾਂ ਸਿੰਗਰ ਜਿਹਨੇ ਹਲੇ ਆਪਣਾ ਪਹਿਲਾ ਪਹਿਲਾ ਗਾਣਾ ਰਿਲੀਜ਼ ਕਰਨਾ ਹੁੰਦਾ ਹੈ ਜਾਂ ਕੀਤਾ ਹੁੰਦਾ ਆ, ਉਹ ਵਾਲਾ ਸਿੰਗਰ ਕਿਸੇ ਪੁਰਾਣੇ ਸਿੰਗਰ ਦੀ, ਸੀਨੀਅਰ ਸਿੰਗਰ ਦੀ ਜਾਂ ਮੌਜੂਦਾ ਚੱਲ ਰਹੇ ਹਿੱਟ ਸਿੰਗਰ ਦੀ ਬੀਟ ਉੱਤੇ ਆਪਣੀ ਬੀਟ ਬਣਾ ਲਵੇ, ਆਪਣਾ ਗਾਣਾ ਗਾ ਦੇਵੇ ਜਾਂ ਉਹਦੇ ਕੁਝ ਕੁ ਲਿਰਿਕਸ ਚੱਕ ਲਵੇ, ਤਾਂ ਐਜ਼ ਆ ਆਡੀਅੰਸ ਸਾਡੇ ਵਰਗੇ ਲੋਕਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ, ਕਿਉਂਕਿ ਨਵਾਂ ਸਿੰਗਰ ਹਲੇ ਸਿੱਖ ਰਿਹਾ ਹੁੰਦਾ ਆ, ਇੰਡਸਟਰੀ ਵਿੱਚ ਨਵਾਂ ਹੁੰਦਾ ਆ ਤੇ ਚੱਲ ਰਹੇ ਹਿੱਟ ਸਿੰਗਰ ਵਾਂਗੂ ਉਹ ਆਪ ਵੀ ਬਣਨ ਦੀ ਕੋਸ਼ਿਸ਼ ਕਰਦਾ। ਸ਼ਾਇਦ ਇਸੇ ਕਰਕੇ ਕੁਝ ਕੁ ਸਿੰਗਰ ਇੱਕ ਦੂਜੇ ਨੂੰ ਕਾਪੀ ਕਰ ਲੈਂਦੇ ਆ। ਇੱਥੋਂ ਤੱਕ ਸ਼ੁਭ ਵਰਗੇ ਸੀਨੀਅਰ ਸਿੰਗਰ, ਭਾਵੇਂ ਉਹ ਇੰਡਸਟਰੀ ਵਿੱਚ ਉਹਨਾਂ ਨੂੰ ਹਲੇ ਬਹੁਤਾ ਟਾਈਮ ਨਹੀਂ ਹੋਇਆ, ਪਰ ਫਿਰ ਵੀ ਬਹੁਤਿਆਂ ਸਿੰਗਰਾਂ ਨਾਲੋਂ ਤਾਂ ਸੀਨੀਅਰ ਹੀ ਆ। ਜੇ ਉਹ ਵੀ ਪੁਰਾਣੇ ਸਿੰਗਰਾਂ ਨੂੰ ਕਾਪੀ ਕਰਨ, ਕਹਿਣ ਤੋਂ ਭਾਵ ਸਦੀਕ ਸਾਹਿਬ ਵਰਗਿਆਂ ਨੂੰ, ਅਮਰ ਸਿੰਘ ਚਮਕੀਲਾ ਹੋਇਆ ਜਾਂ ਮਾਨਕ ਸਾਹਿਬ ਦੀਆਂ ਬੀਟਾਂ ਉੱਤੇ ਆਪਣੀਆਂ ਬੀਟਾਂ ਬਣਾ ਲੈਣ। ਮੁੱਕਦੀ ਗੱਲ ਇਹ ਆ ਕਿ ਭਾਵੇਂ ਹੂਬਹੂ ਹੀ ਗਾ ਦੇਣ, ਕਿਸੇ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ, ਕਿਉਂਕਿ ਉਹ ਉਸਤਾਦ ਲੋਕ ਵਾ। ਪਰ ਸ਼ੁਭ ਵਰਗੇ ਸਿੰਗਰ ਜਿਨ੍ਹਾਂ ਦਾ ਲੈਵਲ ਇਸ ਕਦਰ ਵਾ ਕਿ ਉਹ ਬਾਲੀਵੁੱਡ ਦੇ ਨਾਲ ਕੰਟਰੋਵਰਸੀਆਂ ਕਰ ਰਿਹਾ ਆ, ਵਿਰਾਟ ਕੋਹਲੀ ਵਰਗਿਆਂ ਨੂੰ ਰਿਪਲਾਈ ਕਰ ਰਿਹਾ ਆ, ਉਹਦੇ ਫੈਨਾਂ ਨਾਲ ਭਿੜ ਰਿਹਾ ਆ, ਕੋਈ ਵੀ ਪਰਵਾਹ ਨਹੀਂ ਕਰਦਾ, ਤੇ ਉਹੀ ਸ਼ੁਭ ਕਿਸੇ ਇਹੋ ਜਿਹੇ ਸਿੰਗਰ ਨੂੰ ਕਾਪੀ ਕਰੇ ਜਿਹਨੇ ਹਲੇ ਆਪਣਾ ਪਹਿਲਾ ਗਾਣਾ ਰਿਲੀਜ਼ ਕੀਤਾ ਆ, ਤਾਂ ਇਹ ਗੱਲ ਹਾਸੋਹੀਣੀ ਘੱਟ, ਐਜ਼ ਆ ਫੈਨ ਨਮੋਸ਼ੀ ਵਾਲੀ ਜ਼ਿਆਦਾ ਲੱਗਦੀ ਆ। ਸ਼ਾਇਦ ਹਲੇ ਤੁਹਾਨੂੰ ਗੱਲ ਸਮਝ ਨਹੀਂ ਆ ਰਹੀ ਕਿ ਮੈਂ ਕਹਿਣਾ ਕੀ ਚਾਹੁੰਦਾ, ਤਾਂ ਸ਼ੁਭ ਦਾ ਰੂਟੀਨ ਗਾਣਾ ਸੁਣੋ ਇੱਕ ਵਾਰੀ। ਹੁਣ ਇੱਕ ਦੂਜੇ ਸਿੰਗਰ ਦਾ ਗਾਣਾ ਸੁਣੋ ਜਿਹਦਾ ਨਾਮ ਆ ਸੁੱਖ ਲਾਹੌਰੀਆ ਤੇ ਗਾਣੇ ਦਾ ਨਾਮ ਆ ਆਲ ਸਟੱਫ।
Yeah. So Gloria.
ਚਲੋ ਆਪਾਂ ਇੱਥੇ ਇਹ ਵੀ ਕਹਿ ਸਕਦੇ ਹਾਂ ਕਿ ਕੋਈ ਗੱਲ ਨਹੀਂ, ਬਹੁਤ ਸਾਰੇ ਗਾਣੇ ਅਜਿਹੇ ਪਹਿਲਾਂ ਵੀ ਬਣ ਚੁੱਕੇ ਆ ਜਿਨ੍ਹਾਂ ਦੀਆਂ ਬੀਟਾਂ ਜਾਂ ਜਿਨ੍ਹਾਂ ਦਾ ਮਾੜਾ ਮੋਟਾ ਮਿਊਜ਼ਿਕ ਦੋ ਚਾਰ ਸੈਕਿੰਡ ਵਾਸਤੇ ਇੱਕ ਦੂਜੇ ਨਾਲ ਰਲ ਮਿਲ ਜਾਂਦਾ ਆ। ਜੇਕਰ ਤੁਸੀਂ ਸੱਚੀਓ ਇਹ ਗੱਲ ਸੋਚ ਰਹੇ ਹੋ ਤਾਂ ਇੱਕ ਵਾਰੀ ਕੰਪੋਜੀਸ਼ਨ ਵੀ ਸੁਣ ਲਓ।
ਕਾਟੋ ਫੁੱਲਾਂ ਉੱਤੇ ਰੱਖਦੇ, ਸਾਡੇ ਕੋਲੇ ਕਾਲੀ ਕਾਲੀ ਰਾਣੀ ਵੀ ਪਿਓਰ। ਪਾਉਂਦਾ ਮੋਰ ਪਹਿਲਾਂ ਪੱਟ ਤੇ, ਦੱਸ ਜੇ ਕੋਈ ਗੱਭਰੂ ਦਾ ਏਰੀਏ ਚ ਤੋੜ।
ਦਰਅਸਲ ਇੱਥੇ ਦੋ ਚਾਰ ਸੈਕਿੰਡ ਦੀ ਗੱਲ ਨਹੀਂ ਹੈਗੀ, ਪੂਰੇ ਤਿੰਨ ਮਿੰਟ ਦਾ ਗਾਣਾ ਸੇਮ ਬੀਟ ਉੱਤੇ ਅਤੇ ਸੇਮ ਕੰਪੋਜੀਸ਼ਨ ਉੱਤੇ ਬਣਾਇਆ ਜਾ ਚੁੱਕਾ ਆ। ਸਿਰਫ ਲਿਰਿਕਸਾਂ ਦਾ ਫਰਕ ਵਾ ਤੇ ਅੰਤਰੇ ਵਿੱਚ ਮਾੜੀ ਮੋਟੀ ਜਿਹੜੀ ਕੰਪੋਜੀਸ਼ਨ ਆ ਉਹ ਦੋਹਾਂ ਗਾਣਿਆਂ ਦੀ ਇੱਧਰ ਉੱਧਰ ਵਾ। ਕਹਿਣ ਤੋਂ ਭਾਵ ਸ਼ੁਭ ਦਾ ਰੂਟੀਨ ਗਾਣਾ ਦੋ ਮਿੰਟ ਬਵੰਜਾ ਸੈਕਿੰਡ ਤੱਕ ਆਲ ਸਟੱਫ ਜਾਣੀ ਕਿ ਸੁੱਖ ਲਾਹੌਰੀਏ ਦੇ ਗਾਣੇ ਦੇ ਨਾਲ ਬਿਲਕੁਲ ਮਿਲਦਾ ਜੁਲਦਾ ਹੈ। ਹੁਣ ਜੇ ਇਹੀ ਕੰਮ ਕਿਸੇ ਹੋਰ ਸਿੰਗਰ ਨੇ ਕੀਤਾ ਹੁੰਦਾ ਤਾਂ ਇਗਨੋਰ ਕਰ ਦਿੰਦੇ, ਹਲਕੇ ਵਿੱਚ ਲੈ ਲੈਂਦੇ, ਪਰ ਸ਼ੁਭ ਵਰਗਾ ਸਿੰਗਰ ਜਿਹਨੇ ਆਪਣੇ ਪਹਿਲੇ ਗਾਣੇ ਦੇ ਨਾਲ ਹੀ ਇੰਡਸਟਰੀ ਭਿੱਜੀ ਬਿੱਲੀ ਵਾਂਗ ਬਿਠਾਤੀ ਸੀ, ਜਿੱਤੋਂ ਹਮੇਸ਼ਾ ਇਹੀ ਉਮੀਦ ਹੁੰਦੀ ਆ ਕਿ ਸ਼ੁਭ ਜਦੋਂ ਵੀ ਆਊਗਾ ਕੁਝ ਨਾ ਕੁਝ ਨਵਾਂ ਅਤੇ ਕੁਝ ਨਾ ਕੁਝ ਵੱਖਰਾ ਹੀ ਲੈ ਕੇ ਆਊਗਾ, ਤੇ ਜੇ ਸ਼ੁਭ ਵਰਗਾ ਸਿੰਗਰ ਵੀ ਕਿਸੇ ਆਪਣੇ ਤੋਂ ਜੂਨੀਅਰ ਕਲਾਕਾਰ ਜਿਹਨੇ ਆਪਣਾ ਪਹਿਲਾ ਗਾਣਾ ਰਿਲੀਜ਼ ਕੀਤਾ ਹੋਵੇ, ਉਹ ਵੀ ਅੱਠ ਮਹੀਨੇ ਪਹਿਲਾਂ ਉਹਨੂੰ ਕਾਪੀ ਕਰ ਲਵੇ, ਉਹ ਵੀ ਹੂਬਹੂ, ਤਾਂ ਫਿਰ ਸੱਜਣੋ ਇਹ ਗੱਲ ਮਾੜੀ ਵੀ ਲੱਗਦੀ ਆ ਤੇ ਕਿਰਦਾਰ ਤੋਂ ਹਲਕੀ ਵੀ।
ਛੱਡ ਪੁੱਛ ਪੜਤਾਲ ਨਹੀਂ ਤੂੰ ਹੋਇਆ ਸਾਡੇ ਵਕਤ ਤੇ। ਮੁੰਡੇ ਡੱਬ ਚੋਰੀ ਦਾ ਵੈਪਨ ਬਿੱਲੋ ਰੱਖਦੇ।
ਦਰਅਸਲ ਜਿਸ ਸਿੰਗਰ ਦੇ ਨਾਲ ਸ਼ੁਭ ਦਾ ਗਾਣਾ ਹੂਬਹੂ ਮੈਚ ਹੋ ਰਿਹਾ, ਉਸ ਸਿੰਗਰ ਦਾ ਨਾਮ ਆ ਸੁੱਖ ਲਾਹੌਰੀਆ ਤੇ ਗਾਣੇ ਦਾ ਨਾਮ ਆ ਆਲ ਸਟੱਫ। ਆਲ ਸਟੱਫ ਗਾਣਾ ਅੱਜ ਤੋਂ ਅੱਠ ਕੁ ਮਹੀਨੇ ਪਹਿਲਾਂ ਰਿਲੀਜ਼ ਹੋਇਆ ਸੀ, ਜਾਂ ਸਿੱਧੇ ਸ਼ਬਦਾਂ ਵਿੱਚ ਕਹਿ ਲਓ ਕਿ ਸੁੱਖ ਲਾਹੌਰੀਆ ਦਾ ਡੈਬਿਊ Song ਸੀ, ਜਿਹੜਾ ਕਿ ਅੱਜ ਵੀ YouTube ਤੇ ਪਿਆ ਹੈ। ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਥੱਲੇ ਡਿਸਕ੍ਰਿਪਸ਼ਨ ਵਿੱਚ ਲਿੰਕ ਵੀ ਪਾ ਦੂੰਗਾ, ਇੱਕ ਵਾਰ ਆਪ ਹੀ ਚੈੱਕ ਕਰ ਲਿਓ। ਹੁਣ ਇੱਥੇ ਦੋ ਚੀਜ਼ਾਂ ਹੋ ਸਕਦੀਆਂ। ਪਹਿਲੀ ਤਾਂ ਇਹ ਕਿ ਸ਼ੁਭ ਨੇ ਇਹ ਵਾਲਾ ਗਾਣਾ ਕਿਤੇ ਸੁਣਿਆ ਤੇ ਵਧੀਆ ਲੱਗਾ, ਕੰਪੋਜੀਸ਼ਨ ਵਧੀਆ ਲੱਗੀ, ਮਿਊਜ਼ਿਕ ਬੀਟ ਸਾਰਾ ਕੁਝ ਵਧੀਆ ਲੱਗਾ, ਤਾਂ shubh ਨੇ ਸੋਚਿਆ ਕਿ ਇਹ ਤਾਂ ਨਵਾਂ ਮੁੰਡਾ ਆ, ਇਹਦੇ ਉੱਤੇ ਕਿਹੜਾ ਬਹੁਤੇ ਵਿਊ ਆਉਣੇ ਆ, ਆਪਾਂ ਇਸ ਸੇਮ ਗਾਣੇ ਉੱਤੇ ਸੇਮ ਬੀਟ ਉੱਤੇ ਇੱਕ ਗਾਣਾ ਤਿਆਰ ਕਰਦੇ ਆ ਤੇ ਸਾਡਾ ਗਾਣਾ ਤਾਂ ਵਾਇਰਲ ਹੋ ਹੀ ਜਾਣਾ ਆ। ਜੇਕਰ shubh ਨੇ ਸੱਚੀ ਮੁੱਚੀ ਇਹ ਚੀਜ਼ ਜਾਣਬੁੱਝ ਕੇ ਕੀਤੀ ਆ ਤਾਂ shubh ਵਾਸਤੇ ਇਹ ਬਹੁਤ ਮਾੜੀ ਗੱਲ, ਕਿਰਦਾਰ ਤੋਂ ਹਲਕੀ ਅਤੇ ਲੈਵਲ ਤੋਂ ਛੋਟੀ ਗੱਲ ਵਾ। ਤੇ ਇੱਥੇ ਮੈਂ ਦੂਜਾ ਪੁਆਇੰਟ ਇਹ ਰੱਖਣਾ ਚਾਹੂੰਗਾ ਕਿ ਹੋ ਸਕਦਾ ਕਿ shubh ਨੇ ਇਹ ਵਾਲਾ ਗਾਣਾ ਕਦੇ ਸੁਣਿਆ ਹੀ ਨਾ ਹੋਵੇ, shubh ਨੂੰ ਇਹ ਵੀ ਨਾ ਪਤਾ ਹੋਵੇ ਕਿ ਇੰਡਸਟਰੀ ਵਿੱਚ ਕੋਈ ਸੁੱਖ ਲਾਹੌਰੀਏ ਨਾਮ ਦਾ ਵੀ ਸਿੰਗਰ ਹੈਗਾ ਆ। ਜੇਕਰ ਅਜਿਹਾ ਆ ਤਾਂ ਇੱਥੇ ਮਿਊਜ਼ਿਕ ਪ੍ਰੋਡਿਊਸਰ ਹੁਣ ਜਵਾਬਦੇਹ ਹੋਣਾ ਚਾਹੀਦਾ, ਉਹਨੂੰ ਇਹ ਗੱਲ ਦੱਸਣੀ ਚਾਹੀਦੀ ਆ ਕਿ ਉਹਨੇ ਅਜਿਹਾ ਕਿਉਂ ਕੀਤਾ ਕਿ ਅੱਜ ਤੋਂ ਅੱਠ ਮਹੀਨੇ ਪਹਿਲਾਂ ਸੇਮ ਬੀਟ ਅਤੇ ਸੇਮ ਕੰਪੋਜੀਸ਼ਨ ਵਿੱਚ ਸੁੱਖ ਲਾਹੌਰੀਏ ਦਾ ਗਾਣਾ ਰੈਡੀ ਕਰ ਦਿੱਤਾ ਤੇ ਉਹ ਤੋਂ ਅੱਠ ਮਹੀਨੇ ਬਾਅਦ shubh ਵਰਗੇ ਸਟਾਰ ਬੰਦੇ ਦਾ ਗਾਣਾ ਰਿਲੀਜ਼ ਕਰਵਾ ਦਿੱਤਾ ਸੇਮ ਬੀਟ ਉੱਤੇ। ਮਿਊਜ਼ਿਕ ਪ੍ਰੋਡਿਊਸਰ ਨੂੰ ਇਸ ਗੱਲ ਦਾ ਜਵਾਬ ਤਾਂ ਦੇਣਾ ਹੀ ਪਵੇਗਾ, ਕਿਉਂਕਿ shubh ਨੂੰ ਹੁਣ ਇਸ ਚੀਜ਼ ਦੀ ਨੈਗੇਟਿਵਿਟੀ ਮਿਲਣੀ ਹੌਲੀ-ਹੌਲੀ ਸ਼ੁਰੂ ਹੋ ਚੁੱਕੀ ਆ, ਕਿਉਂਕਿ ਜਿਨ੍ਹਾਂ ਲੋਕਾਂ ਨੇ ਸੁੱਖ ਲਾਹੌਰੀਏ ਦਾ ਇਹ ਗਾਣਾ ਪਹਿਲਾਂ ਕਿਤੇ ਸੁਣਿਆ ਹੋਇਆ ਸੀ, ਉਹ ਹੁਣ ਫੇਰ ਦੁਬਾਰਾ ਸੁੱਖ ਦੇ ਗਾਣੇ ਥੱਲੇ ਜਾ ਕੇ ਕਮੈਂਟ ਕਰ ਰਹੇ ਆ ਕਿ ਬਾਈ ਤੇਰਾ ਗਾਣਾ shubh ਨੇ ਚੋਰੀ ਕਰ ਲਿਆ, ਤੇਰੀ ਬੀਟ ਨੂੰ ਕਾਪੀ ਕਰ ਲਿਆ, ਤੇਰੀ ਸੇਮ ਕੰਪੋਜੀਸ਼ਨ ਵਰਗੀ ਕੰਪੋਜੀਸ਼ਨ ਉੱਤੇ shubh ਨੇ ਵੀ ਗਾਣਾ ਗਾ ਦਿੱਤਾ ਆ। ਜੇ ਤਾਂ shubh ਨੂੰ ਇਸ ਚੀਜ਼ ਬਾਰੇ ਨੌਲੇਜ ਸੀ, ਉਹਨੂੰ ਪਤਾ ਸੀ, ਉਹਨੇ ਜਾਣ ਬੁੱਝ ਕੇ ਇਹ ਕੁਝ ਕੀਤਾ, ਫਿਰ ਤਾਂ shubh ਵਾਸਤੇ ਬਹੁਤ ਮਾੜੀ ਗੱਲ ਵਾ। ਪਰ ਜੇਕਰ ਇਹ ਸਾਰਾ ਕੀਤਾ ਕਰਾਇਆ ਮਿਊਜ਼ਿਕ ਡਾਇਰੈਕਟਰ ਦਾ, ਫਿਰ ਮਿਊਜ਼ਿਕ ਡਾਇਰੈਕਟਰ ਦੀ ਇਹ ਗਲਤੀ ਨਹੀਂ, ਮਿਊਜ਼ਿਕ ਡਾਇਰੈਕਟਰ ਹੀ ਗਲਤ ਵਾ। ਮੈਂ ਤਾਂ ਇਹੀ ਕਹੂੰਗਾ ਕਿ ਇਹ ਗੱਲ ਹੋਰ ਜ਼ਿਆਦਾ ਵਧੇ ਤਾਂ ਮਿਊਜ਼ਿਕ ਡਾਇਰੈਕਟਰ ਨੂੰ ਇਸ ਤੋਂ ਪਹਿਲਾਂ ਹੀ ਕੈਮਰੇ ਸਾਹਮਣੇ ਆਉਣਾ ਚਾਹੀਦਾ, ਇਹ ਗੱਲ ਸਪਸ਼ਟ ਕਰਨੀ ਚਾਹੀਦੀ ਹੈ, ਦੱਸਣਾ ਚਾਹੀਦਾ ਕਿ ਇਹਦੇ ਪਿੱਛੇ ਕੀ ਕਾਰਨ ਸੀ ਅਤੇ ਉਹਨੇ ਅਜਿਹਾ ਕਿਉਂ ਕੀਤਾ, ਕਿਉਂਕਿ shubh ਤਾਂ ਪਹਿਲਾਂ ਹੀ ਬਹੁਤ ਸਾਰੀ ਨੈਗੇਟਿਵਿਟੀ ਦਾ ਸਾਹਮਣਾ ਕਰ ਰਿਹਾ ਆ। ਬਾਲੀਵੁੱਡ ਉਹਦੀ ਛੋਟੀ ਛੋਟੀ ਗੱਲ ਨੂੰ ਨੋਟਿਸ ਕਰ ਰਿਹਾ, ਉਹਦੇ ਪਿੱਛੇ ਪੈ ਰਿਹਾ, ਮੌਕੇ ਦੀ ਤਲਾਸ਼ ਵਿੱਚ ਵਾ। ਸਰਕਾਰਾਂ ਉਹਨੂੰ ਖਾਲਿਸਤਾਨੀ ਦੱਸ ਰਹੀਆਂ, ਇੰਡੀਆ ਵਿੱਚ ਉਹਦਾ ਸ਼ੋਅ ਨਹੀਂ ਹੋਣ ਦੇ ਰਹੇ, ਤੇ ਇਸ ਤੋਂ ਇਲਾਵਾ ਵੀ ਅੰਦਰ ਖਾਤੇ ਹੋਰ ਕੀ ਕੀ ਚੱਲ ਰਿਹਾ ਹੋਣਾ ਆ ਉਹਦੇ ਬਾਰੇ ਤਾਂ ਸਾਨੂੰ ਕੋਈ ਨੌਲੇਜ ਹੀ ਨਹੀਂ। ਪਰ ਇਹੋ ਜਿਹੇ ਹਾਲਾਤਾਂ ਦੇ ਚੱਲਦੇ ਹੋਏ ਇੱਕ ਮਿਊਜ਼ਿਕ ਡਾਇਰੈਕਟਰ ਇਹੋ ਜਿਹੀ ਗਲਤੀ ਕਰ ਦੇਵੇ, ਫਿਰ ਇਹ ਚੀਜ਼ ਬਰਦਾਸ਼ਤ ਤੋਂ ਬਾਹਰ ਵਾਲੀ ਹੁੰਦੀ ਹੈ। ਸੋ ਤੁਸੀਂ ਇਹਦੇ ਬਾਰੇ ਕੀ ਸੋਚ ਰਹੇ ਹੋ, ਕਿਹਦੀ ਗਲਤੀ ਹੋ ਸਕਦੀ ਹੈ ਜਾਂ ਮਿਊਜ਼ਿਕ ਡਾਇਰੈਕਟਰ ਨੇ ਇਹ ਜਾਣ ਬੁੱਝ ਕੇ ਕੀਤਾ ਆ? ਤਾਂ ਆਪਣੇ ਸੁਝਾਅ ਕਮੈਂਟਾਂ ਵਿੱਚ ਜ਼ਰੂਰ ਦਿਓ ਤੇ ਅੱਗੇ ਕੀ ਹੋਣਾ ਚਾਹੀਦਾ ਆ। ਸੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ, ਧੰਨਵਾਦ।